ਤੇ ਹੁਣ ਤੱਕ ਤੁਸੀਂ ਕਿੰਨੇ ਕੁ ਨੈਸਟ ਲਾਤੇ ਹੋਣੇ?
ਆਪਾਂ ਜੀ ਹਜ਼ਾਰਾਂ ਦੇ ਵਿੱਚ ਤਾਂ ਨੈਸਟ ਲਾਤਾ, ਹਜ਼ਾਰਾਂ ਦੇ ਵਿੱਚ ਹੀ ਰੁੱਖ ਲਗਾਤਾ।
ਹੂੰ
ਵੀ ਗਿਣਤੀ ਹੁਣ ਤਾਂ, ਕਿਉਂਕਿ ਗਿਣਤੀ ਪਹਿਲਾਂ ਪਹਿਲਾਂ ਤਾਂ ਹੁੰਦੀ ਹੈ ਜੀ, ਅਤੇ ਹੁਣ ਤਾਂ ਗਿਣਤੀ ਵੀ ਹੈ ਨਹੀਂ, ਕਿਉਂਕਿ ਅਸੀਂ ਹਰ ਸਪੈਰੋ ਡੇ 'ਤੇ ਕਦੇ 2000, ਕਦੇ 3000, ਕਦੇ 500, ਕਦੇ 600 ਇੱਦਾਂ ਲਗਾਉਂਦੇ ਹੀ ਆਏ ਹਾਂ ਸ਼ੁਰੂ ਤੋਂ।
ਹੂੰ ਹੂੰ ਹੂੰ।
ਊਂ ਵੀ ਸਾਨੂੰ ਜੇ ਕੋਈ ਜੀ ਦੇ ਦਿੰਦਾ ਨੈਸਟ ਜਾਂ ਬੂਟੇ, ਉਹ ਅਸੀਂ ਲਗਾ ਦਿੰਦੇ ਹਾਂ।
ਕਰ ਹੀ ਲੈਣਾ ਹੁੰਦਾ, ਪਰ ਗੱਲ ਪਤਾ ਕੀ ਹੈ, ਦੇਖੋ ਆਪਣੀ ਹੈਗੀ ਆ ਮਜਬੂਰੀ।
ਜੀ।
ਜੇ ਕੁਦਰਤ ਨਾਲ ਮਨੁੱਖ ਛੇੜਛਾੜ ਨਾ ਕਰਦਾ ਤਾਂ ਅੱਜ ਆਪਾਂ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਸੀ, ਨਾ ਦਰਖਤ ਲਾਉਣ ਦੀ ਲੋੜ ਸੀ, ਨਾ ਪੰਛੀਆਂ ਨੂੰ ਪਾਣੀ ਰੱਖਣ ਦੀ ਲੋੜ ਸੀ, ਨਾ ਬੂਟੇ ਆਪਣੇ ਆਲ੍ਹਣੇ ਲਾਉਣ ਦੀ ਲੋੜ ਸੀ, ਕੁਝ ਵੀ ਕਰਨਾ, ਚੋਗਾ ਪਾਉਣ ਦੀ ਲੋੜ ਸੀ।
ਜੀ। ਜੀ। ਠੀਕ ਹੈ ਜੀ।
ਆਪਾਂ ਕੁਦਰਤ ਦਾ ਬੈਲੈਂਸ ਵਿਗਾੜਤਾ, ਤੇ ਵਿਗਾੜਿਆ ਉਹ ਮੈਂ ਵੀ ਆ, ਤੁਸੀਂ ਵੀ ਆ, ਸਾਰਿਆਂ ਨੇ ਇਕੱਠੇ ਹੋ ਕੇ, ਹਨਾ।
ਜੀ। ਜੀ।
ਆਪਾਂ ਚਾਹੁੰਦੇ ਆ ਵੀ ਜਿੰਨਾ ਕੁ ਟਾਈਮ ਆਪਾਂ ਉਹ ਦੁਬਾਰੇ ਇਹ ਕੰਮ ਨਹੀਂ ਕਰਦੇ ਤਾਂ ਆਪਾਂ ਨੂੰ ਓਨਾ ਟਾਈਮ ਇਹ ਕੰਮ ਕਰਨਾ ਹੀ ਪਊਗਾ ਆਲ੍ਹਣੇ ਲਾਉਣ ਵਾਲਾ, ਠੀਕ ਹੈ ਨਾ।
ਜੀ।
ਸੋ ਤੁਸੀਂ ਵੱਧ ਤੋਂ ਵੱਧ ਹੁਣ ਆਪਦੇ ਘਰਾਂ ਦੇ ਵਿੱਚ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਦਰਖਤ ਤੇ ਹੀ ਬੰਨਣਾ, ਤੁਸੀਂ ਖੰਭੇ ਤੇ ਲਾ ਦਿਓ।
ਜੀ। ਜੀ।
ਕਈ ਵੀਰ ਇਹ ਵੀ ਕਹਿਣਗੇ ਵੀ ਖੰਭਿਆਂ ਤੇ ਯਾਰ ਗਰਮੈਸ਼ ਹੁੰਦੀ ਆ। ਅਸਲ 'ਚ ਗੱਲ ਇਹ ਹੈ, ਜਿਹੜੇ ਟਰਾਂਸਫਾਰਮਰਾਂ ਦੇ ਵਿੱਚ, ਚੈਨਰਾਂ ਦੇ ਵਿੱਚ।
ਹਾਂਜੀ।